ਕੋਈ ਵੀ ਚਿੱਟਾ ਵੇਚਦਾ, ਹੀਰੋਇਨ ਵੇਚਦਾ, ਉਹ ਪ੍ਰਸ਼ਾਸਨ ਖੜਾ ਹੈ, ਉਹਨਾਂ ਨੂੰ ਦੱਸੋ ਜਿਹੜੇ ਵੇਚ ਰਹੇ ਨੇ। ਮੈਨੂੰ ਨਹੀਂ ਪਤਾ ਕੋਈ ਇੱਥੇ ਵੇਚਦਾ ਜਾਂ ਨਹੀਂ ਵੇਚਦਾ, ਪਰ ਪਹੁੰਚਦਾ। ਉਹ ਕਿਵੇਂ ਪਹੁੰਚਦਾ? ਅਸਮਾਨ ਤੋਂ ਨਹੀਂ ਡਿੱਗਦਾ, ਕੋਈ ਨੈਟਵਰਕ ਹੈ ਉਹਦਾ। ਪਰ ਗੁਰੂ ਨੇ ਆਖਿਆ ਨਸ਼ਾ ਸਿਰਫ ਨਾਮ ਦਾ ਕਰਨਾ ਹੈ, ਬਾਣੀ ਦਾ ਕਰਨਾ ਹੈ, ਸ਼ਬਦ ਦਾ ਕਰਨਾ ਹੈ, ਗਰੀਬਾਂ ਦਾ ਭਲਾ ਕਰੀਏ, ਇਹ ਨਸ਼ਾ ਕਰਨਾ ਹੈ, ਕਿਸੇ ਗਰੀਬ ਦੀ ਮਦਦ ਕਰੀਏ। ਪਰ ਕੋਈ ਵੀ ਨਗਰ ਦੇ ਵਿੱਚ ਆਪਾਂ ਨੂੰ ਦਿਸਦਾ ਨਸ਼ੇ ਨੁਸ਼ੇ ਵਾਲਾ, ਪ੍ਰਸ਼ਾਸਨ ਨੂੰ ਦੱਸੋ। ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਚੱਲਣਾ ਹੈ। ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਬਾਕੀ ਸਭ ਕੁਝ ਨੀਵਾਂ ਹੈ। ਸਾਡਾ ਨਗਰ ਤੇ ਭਾਈਚਾਰੇ ਦੀ ਮਿਸਾਲ ਆ। ਇੱਥੇ ਜੇ ਕੋਈ ਸਿੱਖ ਹੈ ਉਹ ਵੀ ਗੁਰਦੁਆਰੇ ਨਾਲ ਜੁੜਿਆ, ਜੇ ਕੋਈ ਸਾਡਾ ਹਿੰਦੂ ਭਰਾ ਹੈ ਉਹ ਗੁਰਦੁਆਰੇ ਵੀ ਜਾਂਦਾ ਹੈ, ਉਹ ਪਾਠ ਗੁਰਬਾਣੀ ਤੇ ਵੀ ਭਰੋਸਾ ਕਰਦਾ। ਮਿਸਾਲ ਹੈ ਸਾਡਾ ਨਗਰ। ਇਹ ਮਿਸਾਲ ਆਪਾਂ ਬਣਾ ਕੇ ਰੱਖਣੀ ਹੈ, ਕਿਉਂਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ। ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ। ਸਾਰਿਆਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ। ਹਾਂ, ਜਿਹੜੇ ਪੰਥ ਵਿਰੋਧੀ ਨੇ, ਜਿਹੜੇ ਪੰਥ ਵੰਡਣਾ ਚਾਹੁੰਦੇ ਨੇ, ਜਿਹੜੇ ਸਾਡੇ ਗੁਰਦੁਆਰਿਆਂ ਤੇ ਕਬਜ਼ੇ ਕਰਨਾ ਚਾਹੁੰਦੇ ਨੇ, ਉਹਨਾਂ ਤੋਂ ਸੁਚੇਤ ਰਹਿਣਾ ਹੈ, ਇੱਕ ਮੁੱਠ ਰਹਿਣਾ ਹੈ। ਬਾਬਾ ਗੁਰਬਖਸ਼ ਸਿੰਘ ਜੀ ਮਹਾਪੁਰਸ਼ ਕਿਵੇਂ ਦਿਨ ਰਾਤ ਗੁਰਮਤਿ ਦੀ ਗੱਲ ਕਰਦੇ ਰਹੇ, ਕੁਸ਼ਤੀਆਂ ਉਹਨਾਂ ਨੇ ਕਰਾਈਆਂ ਵੀ ਨਸ਼ਿਆਂ ਤੋਂ ਬਚ ਗਏ। ਕੋਈ ਸਿੱਖ ਹੈ ਉਹ ਵੀ ਗੁਰਦੁਆਰੇ ਨਾਲ ਜੁੜਿਆ, ਜੇ ਕੋਈ ਸਾਡਾ ਹਿੰਦੂ ਭਰਾ ਏ ਉਹ ਗੁਰਦੁਆਰੇ ਵੀ ਜਾਂਦਾ ਹੈ, ਉਹ ਪਾਠ ਗੁਰਬਾਣੀ ਤੇ ਵੀ ਭਰੋਸਾ ਕਰਦਾ। ਮਿਸਾਲ ਹੈ ਸਾਡਾ ਨਗਰ। ਇਹ ਮਿਸਾਲ ਆਪਾਂ ਬਣਾ ਕੇ ਰੱਖਣੀ ਹੈ, ਕਿਉਂਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ। ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ। ਜਿਹੜੇ ਪੰਥ ਵਿਰੋਧੀ ਨੇ, ਜਿਹੜੇ ਪੰਥ ਵੰਡਣਾ ਚਾਹੁੰਦੇ ਨੇ, ਜਿਹੜੇ ਸਾਡੇ ਗੁਰਦੁਆਰਿਆਂ ਤੇ ਕਬਜ਼ੇ ਕਰਨਾ ਚਾਹੁੰਦੇ ਨੇ, ਉਹਨਾਂ ਤੋਂ ਸੁਚੇਤ ਰਹਿਣਾ ਹੈ। ਉੱਥੇ ਨਸ਼ਾ ਨਹੀਂ ਚੰਗਾ ਲੱਗਦਾ। ਮਹਾਪੁਰਸ਼ਾਂ ਦੇ ਨਗਰ ਵਿੱਚ ਬਾਬਾ ਗੁਰਬਖਸ਼ ਸਿੰਘ ਜੀ ਮਹਾਪੁਰਸ਼ ਕਿਵੇਂ ਦਿਨ ਰਾਤ ਗੁਰਮਤਿ ਦੀ ਗੱਲ ਕਰਦੇ ਰਹੇ, ਕੁਸ਼ਤੀਆਂ ਉਹਨਾਂ ਨੇ ਕਰਾਈਆਂ ਵੀ ਨਸ਼ਿਆਂ ਤੋਂ ਬਚ ਗਏ। ਆ ਦਾਰੇ ਵਰਗੇ ਜਿਹੜੇ ਭਲਵਾਨ ਨੇ ਨਾ, ਆਪਣੇ ਨਗਰ ਦੇ ਵਿੱਚ ਕੁਸ਼ਤੀਆਂ ਖੇਡਦੇ ਰਹੇ ਨੇ। ਇਹ ਆਪਣੇ ਨਗਰ ਨੂੰ ਮਾਣ ਹੈ। ਪਰ ਅੱਜ ਨਸ਼ਾ ਆਪਣੇ ਪਿੰਡ 'ਚ ਵੀ ਬਹੁਤ ਹੈ। ਕਿੰਨੇ ਨੌਜਵਾਨ ਸਾਡੇ ਇਸ ਨਸ਼ੇ ਨੇ ਖਾ ਲਏ ਨੇ। ਕਈ ਮੇਰੇ ਦੋਸਤ ਮਿੱਤਰ ਛੋਟੇ ਸਨ ਉਮਰ ਦੇ ਵਿੱਚ, ਪਰ ਨਸ਼ਾ ਉਹਨਾਂ ਨੂੰ ਨਿਗਲ ਗਿਆ। ਇਹ ਨਸ਼ੇ ਨੇ ਲਿਹਾਜ਼ ਨਹੀਂ ਕਰਨਾ। ਇੱਕ ਤੇ ਨਗਰ ਦੇ ਵਿੱਚ ਕੋਈ ਵੀ ਚਿੱਟਾ ਵੇਚਦਾ, ਹੀਰੋਇਨ ਵੇਚਦਾ, ਉਹ ਪ੍ਰਸ਼ਾਸਨ ਖੜਾ ਹੈ, ਉਹਨਾਂ ਨੂੰ ਦੱਸੋ ਜਿਹੜੇ ਵੇਚ ਰਹੇ ਨੇ, ਮੈਨੂੰ ਨਹੀਂ ਪਤਾ ਕੋਈ ਇੱਥੇ ਵੇਚਦਾ ਜਾਂ ਨਹੀਂ ਵੇਚਦਾ, ਪਰ ਪਹੁੰਚਦਾ। ਉਹ ਕਿਵੇਂ ਪਹੁੰਚਦਾ? ਅਸਮਾਨ ਤੋਂ ਨਹੀਂ ਡਿੱਗਦਾ, ਕੋਈ ਨੈਟਵਰਕ ਹੈ ਉਹਦਾ। ਪਰ ਗੁਰੂ ਨੇ ਆਖਿਆ ਨਸ਼ਾ ਸਿਰਫ ਨਾਮ ਦਾ ਕਰਨਾ ਹੈ, ਬਾਣੀ ਦਾ ਕਰਨਾ ਹੈ, ਸ਼ਬਦ ਦਾ ਕਰਨਾ ਹੈ, ਗਰੀਬਾਂ ਦਾ ਭਲਾ ਕਰੀਏ ਇਹ ਨਸ਼ਾ ਕਰਨਾ ਹੈ, ਕਿਸੇ ਗਰੀਬ ਦੀ ਮਦਦ ਕਰੀਏ। ਪਰ ਕੋਈ ਵੀ ਨਗਰ ਦੇ ਵਿੱਚ ਆਪਾਂ ਨੂੰ ਦਿਸਦਾ ਨਸ਼ੇ ਨੁਸ਼ੇ ਵਾਲਾ, ਪ੍ਰਸ਼ਾਸਨ ਨੂੰ ਦੱਸੋ। ਇਹ ਪ੍ਰਸ਼ਾਸਨ ਰੋਕਣ ਲਈ ਖੜਾ ਹੈ, ਇਹਨਾਂ ਨੂੰ ਦੱਸੋ। ਪਿੰਡ ਦੇ ਮੋਹਤਬਾਰ ਇਕੱਠੇ ਹੋ, ਸਾਡੇ ਪਿੰਡ ਦੇ ਵਿੱਚ ਨਸ਼ਾ ਚੰਗਾ ਨਹੀਂ ਲੱਗਦਾ, ਇਹ ਮਹਾਂਪੁਰਸ਼ਾਂ ਦਾ ਨਗਰ ਹੈ, ਇਹ ਬਾਬਾ ਗੁਰਬਖਸ਼ ਸਿੰਘ ਜੀ ਹੋਣਾ ਦਾ ਨਗਰ ਹੈ। ਤੇ ਮੈਂ ਨਾਲ ਹੀ ਬੇਨਤੀ ਕਰਾਂ ਵੀ ਆਪਾਂ ਆਪਣੇ ਪਿੰਡ ਦੇ ਵਿੱਚ ਜਿਵੇਂ ਪਿਆਰ, ਭਾਈਚਾਰਾ, ਇਤਫਾਕ ਬਣਾਇਆ ਹੋਇਆ ਹੈ, ਮਿਲ ਜੁਲ ਕੇ ਰਹੀਏ। ਵੇਖੋ, ਜਦੋਂ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦਿੱਤੀ ਸੀ ਨਾ, ਅੰਮ੍ਰਿਤ ਇੱਕੋ ਬਾਟੇ 'ਚ ਦਿੱਤਾ, ਇੱਕੋ ਬਾਟਾ। ਤੁਸੀਂ ਵੀ ਛਕਿਆ ਅੰਮ੍ਰਿਤ, ਮੈਂ ਵੀ ਛਕਿਆ। ਜਦੋਂ ਪੰਜਾਂ ਤੋਂ ਛਕੀਦਾ, ਇੱਕੋ ਬਾਟੇ 'ਚੋਂ ਆਪਾਂ ਨੂੰ ਪਿਆਉਂਦੇ, ਫਿਰ ਜਦੋਂ ਪੀਦਾ ਤੇ ਥੋੜਾ ਥੱਲੇ ਵਗ ਜਾਂਦਾ। ਥੱਲੇ ਇੱਕ ਸਰਬਲੋ ਦਾ ਹੋਰ ਭਾਂਡਾ ਹੁੰਦਾ, ਉਹ ਭਾਂਡਾ ਫਿਰ ਸਾਰਿਆਂ ਦੇ ਮੂੰਹ ਨੂੰ ਲਾਇਆ ਜਾਂਦਾ। ਉੱਥੇ ਇਹ ਨਹੀਂ ਵੇਖਿਆ ਜਾਂਦਾ ਇਹਦੀ ਜਾਤ ਕਿਹੜੀ ਆ ਤੇ ਇਹਦੀ ਗੋਤ ਕਿਹੜੀ। ਉਹ ਇਹ ਦੱਸਣ ਦੇ ਲਈ ਅੱਜ ਤੋਂ ਬਾਅਦ ਤੁਹਾਡੀ ਪੁਰਾਣੀ ਜਾਤ ਗੋਤ ਖਤਮ ਹੋ ਗਈ ਹੈ, ਤੁਸੀਂ ਗੁਰੂ ਦੇ ਖਾਲਸੇ ਹੋ ਗਏ ਹੋ, ਗੁਰੂ ਦੇ ਸਿੱਖ ਹੋ ਗਏ ਹੋ। ਇਸ ਕਰਕੇ ਮੈਂ ਨਗਰ ਨੂੰ ਇਹ ਬੇਨਤੀ ਕਰਕੇ ਜਾਊਂਗਾ, ਸਾਡੇ ਨਗਰ 'ਚ ਵੈਸੇ ਮੈਨੂੰ ਪਤਾ ਹੈ ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਹੈਗਾ। ਅਸੀਂ ਆਪਣੇ ਭਰਾਵਾਂ ਦੇ ਨਾਲ ਇਕੱਠਿਆਂ ਪ੍ਰਸ਼ਾਦੇ ਖਾਧੇ ਨੇ ਇੱਕੋ ਥਾਲੀ 'ਚ, ਸਾਡੇ ਘਰਾਂ ਦੇ ਵਿੱਚ ਜਾਂ ਅਸੀਂ ਇਹਨਾਂ ਵੱਲ, ਇਹ ਦੋ ਅਲੱਗ-ਅਲੱਗ ਨਹੀਂ ਨੇ। ਸਿੱਖ ਦੀ ਕੋਈ ਜਾਤ ਨਹੀਂ, ਤੇ ਜਿਹੜਾ ਜਾਤ ਦਾ ਹੰਕਾਰ ਕਰਦਾ ਉਹ ਸਿੱਖ ਨਹੀਂ। ਸਿੱਖ ਦੀ ਕੋਈ ਜਾਤ ਨਹੀਂ ਹੈ, ਗੁਰੂ ਨੇ ਜਾਤਾਂ ਪਾਤਾਂ ਖਤਮ ਕੀਤੀਆਂ ਨੇ। ਤੇ ਮੈਂ ਨਾਲ ਇਹ ਵੀ ਪਰ ਬੇਨਤੀ ਕਰਾਂ ਕਿ ਇਹ ਜਿਹੜੇ ਸਾਡੇ ਭਰਾ ਨੇ ਬਾਬਾ ਜੀਵਨ ਸਿੰਘ ਦੇ ਵਾਰਸ, ਇਹ ਕਿਸੇ ਗੱਲੋਂ ਆਪਣੇ ਆਪ ਨੂੰ ਇਹ ਨਾ ਸਮਝਣ ਵੀ ਅਸੀਂ ਕੋਈ ਕਮਜ਼ੋਰ ਹਾਂ। ਪੰਥ ਤੁਹਾਡੇ ਨਾਲ ਹੈ। ਆਪਾਂ ਨਗਰ ਸਾਰਾ ਜਿਹੜਾ ਹਮੇਸ਼ਾ ਇੱਕ ਦੂਜੇ ਦੇ ਕੰਮ ਆਏ ਆ। ਇਹਨਾਂ ਨੂੰ ਕੋਈ ਲੋੜ ਹੋਵੇ ਤੇ ਸਾਡੇ ਜ਼ਿਮੀਂਦਾਰ ਭਰਾ ਜਿਹੜੇ ਨੇ ਹਮੇਸ਼ਾ ਨਾਲ ਰਹਿੰਦੇ। ਆਪਾਂ ਇੱਕ ਦੱਸਣਾ ਕਿ ਸਾਨੂੰ ਜੇ ਗੁਰੂ ਨੇ ਇੱਕ ਬਣਾਇਆ, ਅਸੀਂ ਇੱਕ ਬਣ ਕੇ ਰਹਿੰਦੇ। ਬਾਕੀ ਵੇਖੋ, ਇਹ ਜਿਹੜੀਆਂ ਸੇਵਾਵਾਂ ਨੇ ਇਹ ਧੁਰ ਦਰਗਾਹੀ ਨੇ, ਗੁਰੂ ਦੀ ਬਖਸ਼ਿਸ਼, ਗੁਰੂ ਦੀ ਰਹਿਮਤ ਹੈ, ਦਾਸ ਦੀ ਕੋਈ ਹਸਤੀ ਨਹੀਂ।
ਇੱਕ ਨਿਮਾਣਾ ਜਿਹਾ ਬੰਦਾ ਹੈ। ਇਹ ਠੀਕ ਹੈ ਕਿ ਪੰਥ ਦੇ ਮਸਲੇ ਅਸੀਂ ਪਹਿਲਾਂ ਵੀ ਚੁੱਕੇ ਨੇ, ਬਾਅਦ 'ਚ ਵੀ ਚੁੱਕਾਂਗੇ। ਜਿਹੜੀ ਮਾੜੇ ਮੋਟ ਵਿਰੋਧ ਦੀ ਗੱਲ ਹੈ, ਉਹ ਵੀ ਸਾਡੇ ਭਰਾ ਨੇ, ਸਾਡੇ ਸੱਜਣ ਨੇ। ਅੱਜ ਨਹੀਂ ਤੇ ਕੱਲ ਗੱਲ ਵਕੜੀ ਉਹਨਾਂ ਦੇ ਨਾਲ ਵੀ ਪਵੇਗੀ, ਕਿਉਂਕਿ ਅਸੀਂ ਗੁਰੂ ਨਾਨਕ ਦੀ ਗੱਲ ਕਰਨੀ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰਨੀ ਹੈ। ਜਿਹੜੀ ਗੱਲ ਗੁਰੂ ਨੇ ਆਖੀ ਨਾ, ਇਹ ਆਪਾਂ ਮੰਤਰ ਬਣਾ ਲਈਏ। ਉਹ ਕਿਹੜੀ ਗੱਲ ਹੈ? ਮੈਂ ਪੜੂੰਗਾ ਤੇ ਤੁਸੀਂ ਮਗਰ ਬੋਲਣਾ। ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ।
ਬਿਸਰ ਗਈ ਸਭ ਤਾਤ ਪਰਾਈ, ਬਿਸਰ ਗਈ ਸਭ ਤਾਤ ਪਰਾਈ।
ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ।
ਨਾ ਕੋ ਬੈਰੀ ਨਾਹੀ ਬੇਗਾਨਾ, ਨਾ ਕੋ ਬੈਰੀ ਨਾਹੀ ਬੇਗਾਨਾ।
ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ।
ਸਗਲ ਸੰਗ ਹਮ ਕੋ ਬਣ ਆਈ, ਸਗਲ ਸੰਗ ਹਮ ਕੋ ਬਣ ਆਈ।
ਸਗਲ ਸੰਗ ਹਮ ਕੋ ਬਣ ਆਈ, ਸਗਲ ਸੰਗ ਹਮ ਕੋ ਬਣ ਆਈ।
ਗੁਰੂ ਨਫ਼ਰਤ ਨਹੀਂ ਸਿਖਾਉਂਦਾ, ਗੁਰੂ ਈਰਖਾ ਨਹੀਂ ਸਿਖਾਉਂਦਾ। ਹਰੇਕ ਨੂੰ ਹਰੇਕ ਦਾ ਧਰਮ ਮੁਬਾਰਕ ਹੈ। ਮੈਨੂੰ ਪਤਾ ਹੈ ਸਾਡੇ ਨਗਰ ਦੇ ਵਿੱਚ ਸਾਡੇ ਪਰਿਵਾਰਾਂ ਵਰਗੇ ਜੋ ਪੰਡਿਤ ਸਤੀਸ਼ ਸ਼ਰਮਾ ਜੀ, ਇਹ ਵੀ ਹਮੇਸ਼ਾ ਗੁਰਦੁਆਰਾ ਸਾਹਿਬ ਜਾਂਦੇ ਨੇ। ਸਾਡਾ ਨਗਰ ਤੇ ਭਾਈਚਾਰੇ ਦੀ ਮਿਸਾਲ ਆ। ਇੱਥੇ ਜੇ ਕੋਈ ਸਿੱਖ ਹੈ, ਉਹ ਵੀ ਗੁਰਦੁਆਰੇ ਨਾਲ ਜੁੜਿਆ। ਜੇ ਕੋਈ ਸਾਡਾ ਹਿੰਦੂ ਭਰਾ ਹੈ, ਉਹ ਗੁਰਦੁਆਰੇ ਵੀ ਜਾਂਦਾ ਹੈ, ਉਹ ਪਾਠ ਗੁਰਬਾਣੀ ਤੇ ਵੀ ਭਰੋਸਾ ਕਰਦਾ। ਮਿਸਾਲ ਹੈ ਸਾਡਾ ਨਗਰ। ਇਹ ਮਿਸਾਲ ਆਪਾਂ ਬਣਾ ਕੇ ਰੱਖਣੀ ਹੈ, ਕਿਉਂਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ। ਕੋਈ ਵੀ ਧਰਮ ਇਹ ਨਹੀਂ ਸਿਖਾਉਂਦਾ। ਸਾਰਿਆਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ। ਹਾਂ, ਜਿਹੜੇ ਪੰਥ ਵਿਰੋਧੀ ਨੇ, ਜਿਹੜੇ ਪੰਥ ਵੰਡਣਾ ਚਾਹੁੰਦੇ ਨੇ, ਜਿਹੜੇ ਸਾਡੇ ਗੁਰਦੁਆਰਿਆਂ ਤੇ ਕਬਜ਼ੇ ਕਰਨਾ ਚਾਹੁੰਦੇ ਨੇ, ਉਹਨਾਂ ਤੋਂ ਸੁਚੇਤ ਰਹਿਣਾ ਹੈ, ਇੱਕ ਮੁੱਠ ਰਹਿਣਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਹੇਠਾਂ ਚੱਲਣਾ ਹੈ। ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ, ਬਾਕੀ ਸਭ ਕੁਝ ਨੀਵਾਂ ਹੈ। ਸਾਡੀ ਜਵਾਬਦੇਹੀ ਸਾਡੇ ਗੁਰੂ ਨੂੰ ਹੈ, ਗੁਰੂ ਗ੍ਰੰਥ ਨੂੰ, ਗੁਰੂ ਪੰਥ ਨੂੰ। ਇਹਦੇ ਤੋਂ ਬਿਨਾਂ ਕਿਸੇ ਅੱਗੇ ਸਾਡੀ ਜਵਾਬਦੇਹੀ ਨਹੀਂ ਹੈ। ਮੈਂ ਬਹੁਤ ਧੰਨਵਾਦੀ ਹਾਂ।